ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ ਘਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨ ਖਿੰਥਾ ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੁੰਡਾਇ, ਜੋਗ ਨ ਸਿੰਘੀ ਵਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ।
ਗੱਲੀ ਜੋਗ ਨ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰਹਾਉ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ, ਜੋਗ ਨ ਦੇਸ ਦਸੰਤਰ ਭਵਿਐ, ਜੋਗ ਨ ਤੀਰਥ ਨਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸਤਿਗੁਰ ਭੇਟੇ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ, ਨਿਜਰ ਚਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਨਾਨਕ ਜੀਵਤਿਆਂ ਮਰ ਰਹੀਐ। ਐਸਾ ਜੋਗ ਕਮਾਈਐ, ਬਾਜੇ ਬਾਝੋਂ ਸਿੰਘੀ ਬਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਬਾਜੇ ਬਾਝੋਂ ਸਿੰਘੀ ਬਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਤੀਹ ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪਹਿਲਾ ਘਰ ਸੱਤਵਾਂ। ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਘਰ ਸੱਤਵਾਂ। ਘਰ ਸੱਤਵੇਂ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਹਦਾਇਤ ਕਰਦੇ ਐ ਕਿ ਇਸ ਸ਼ਬਦ ਨੂੰ ਸੱਤਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਜਿਹੜੇ ਮਰਜ਼ੀ ਨਾਂ ਦੇ ਨਾਲ ਬੁਲਾ ਸਕਦੇ ਹਾਂ ਅਸੀਂ, ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅੱਲਾਹ। ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਤੇ ਅੱਜ ਇਸ ਸ਼ਬਦ ਦੇ ਰਾਹੀਂ ਸਾਨੂੰ ਕੀ ਸਮਝਾ ਰਹੇ ਆ ਗੁਰੂ ਨਾਨਕ ਸਾਹਿਬ ਮਹਾਰਾਜ? ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਸਾਨੂੰ ਪਰਮਾਤਮਾ ਦੇ ਨਾਲ ਮਿਲਣ ਦਾ ਤਰੀਕਾ ਦੱਸਦੇ ਐ ਕਿ ਆਹ ਤਰੀਕੇ ਦੇ ਨਾਲ ਤੁਸੀਂ ਪਰਮਾਤਮਾ ਦੇ ਵਿੱਚ ਮਿਲ ਸਕਦੇ ਹੋ ਤੇ ਆਹ ਤਰੀਕਿਆਂ ਦੇ ਨਾਲ ਤੁਸੀਂ ਮਿਲ ਨਹੀਂ ਸਕਦੇ। ਜਿੰਨਾ ਮਰਜ਼ੀ ਕੋਈ ਬੰਦਾ ਜ਼ੋਰ ਲਾ ਲੇ, ਕਹਿੰਦੇ ਆਹ ਤਰੀਕਿਆਂ ਦੇ ਨਾਲ ਮਿਲਿਆ ਨਹੀਂ ਜਾਣਾ। ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਆ, ਕਹਿੰਦੇ ਜੋਗ ਨ ਖਿੰਥਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ। ਹੁਣ ਖਿੰਥਾ ਦਾ ਭਾਵ ਹੁੰਦਾ ਗੋਦੜੀ, ਜਿਹੜਾ ਸਰੀਰ ਤੇ ਅਸੀਂ ਕੱਪੜੇ ਪਾਉਂਦੇ ਆ। ਜੋਗ ਨ ਡੰਡਾ, ਹੱਥ ਵਿੱਚ ਡੰਡਾ ਫੜ ਲਿਆ। ਜੋਗ ਨ ਭਸਮ ਚੜਾਈਐ, ਭਸਮ ਦਾ ਭਾਵ ਹੁੰਦਾ ਸਵਾਹ, ਕਿ ਜਿਹੜੇ ਜੋਗ ਸਾਧਨਾ ਬੰਦਾ ਕਰਦਾ ਨਾ ਕਿ ਮੈਂ ਜੋਗੀ ਬਣ ਗਿਆ, ਕਹਿੰਦੇ ਆਹ ਲੀਰਾਂ ਦੀ ਪਾਟੀ ਹੋਈ ਗੋਦੜੀ ਪਾ ਲਈ, ਹੱਥ ਵਿੱਚ ਡੰਡਾ ਫੜ ਲਿਆ ਤੇ ਪਿੰਡੇ ਤੇ ਸਵਾਹ ਮਲ ਲਈ, ਕਹਿੰਦੇ ਇਹਦੇ ਨਾਲ ਰੱਬ ਨਹੀਂ ਮਿਲਦਾ। ਜੋਗ ਨਾ ਖਿੰਥਾ, ਜੋਗ ਨਾ ਡੰਡਾ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੁੰਡਾਇਐ, ਜੋਗ ਨਾ ਸਿੰਗੀ ਵਾਈਐ। ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੰਨਾਂ ਦੇ ਵਿੱਚ ਮੁੰਦਰਾਂ ਪਾਉਣ ਦੇ ਨਾਲ ਵੀ ਰੱਬ ਨਹੀਂ ਮਿਲਦਾ। ਜੋਗ ਨਾ ਮੁੰਦੀ ਮੂੰਡ ਮੁੰਡਾਇਐ, ਕਹਿੰਦੇ ਸਿਰ ਮਨਵਾਉਣ ਦੇ ਨਾਲ ਵੀ ਰੱਬ ਨਹੀਂ ਮਿਲਦਾ। ਜੋਗ ਨਾ ਸਿੰਗੀ ਵਾਈਐ, ਕਹਿੰਦੇ ਇੱਕ ਵਾਜੇ ਵਾਂਗ ਵੱਜਦੀ ਹੈ ਸਿੰਗੀ ਕਹਿੰਦੇ ਉਹਨੂੰ, ਕਹਿੰਦੇ ਉਹਨੂੰ ਜਿੰਨਾ ਮਰਜ਼ੀ ਵਜਾਈ ਜਾਓ, ਕਹਿੰਦੇ ਇਸ ਤਰ੍ਹਾਂ ਵੀ ਰੱਬ ਨਹੀਂ ਮਿਲਦਾ। ਆਖਿਆ ਜੀ ਫਿਰ ਮਿਲੂ ਕਿਵੇਂ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਅੰਜਨ ਕਹਿੰਦੇ ਆ ਸੁਰਮੇ ਨੂੰ, ਭਾਵ ਕਿ ਕਾਲਖ ਨੂੰ। ਨਿਰੰਜਨ ਕਹਿੰਦੇ ਆ ਕਾਲਖ ਤੋਂ ਰਹਿਤ ਨੂੰ, ਕਿ ਅਸੀਂ ਸਾਰੇ ਆ ਸੰਸਾਰ ਜਿਹੜਾ ਇਹ ਕਾਲਖ ਦੀ ਨਿਆਈ ਹੈ। ਕਹਿੰਦੇ ਪ੍ਰਮਾਤਮਾ ਜਿਹੜਾ ਹੈ ਉਹ ਕਾਲਖ ਤੋਂ ਰਹਿਤ ਹੈ। ਕਹਿੰਦੇ ਆ ਸੰਸਾਰ ਦੇ ਵਿੱਚ ਕਾਲਖ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਤੁਸੀਂ ਕਹਿੰਦੇ ਪ੍ਰਮਾਤਮਾ ਦੇ ਨਾਲ ਜੁੜੋ, ਨਿਰੰਜਨ ਦੇ ਨਾਲ ਜੁੜੋ, ਜਿਹੜਾ ਸਾਰੀ ਦੁਨੀਆ ਦੀ ਸਾਰੀ ਕਾਇਨਾਤ ਦੀ ਪਾਲਣਾ ਕਰਦਾ ਹੈ, ਕਹਿੰਦੇ ਉਹਦੇ ਨਾਲ ਜੁੜ ਜਾਓ। ਕਹਿੰਦੇ ਅਸਲ ਦੇ ਵਿੱਚ ਇਹਨੂੰ ਜੋਗ ਕਹਿੰਦੇ ਆ, ਜੋਗ ਜੁਗਤ ਇਵ ਪਾਈਐ। ਕਹਿੰਦੇ ਸੰਸਾਰ ਦੇ ਵਿੱਚ ਰਹਿੰਦੇ ਆ, ਮਾਇਆ ਦੇ ਵਿੱਚ ਰਹਿੰਦੇ ਆ, ਮਾਇਆ ਤੋਂ ਨਿਰਲੇਪ ਹੋ ਕੇ ਕਹਿੰਦੇ ਤੁਸੀਂ ਉਸ ਪਰਮਾਤਮਾ ਦੇ ਨਾਲ ਜੁੜੋ, ਕਹਿੰਦੇ ਤੁਹਾਨੂੰ ਪਰਮਾਤਮਾ ਮਿਲ ਜਾਣਾ। ਜਿਵੇਂ ਫੁੱਲ ਹੁੰਦਾ ਨਾ, ਇੱਕ ਗੰਦਗੀ ਦੇ ਵਿੱਚ ਖਿੜਿਆ ਹੁੰਦਾ ਫੁੱਲ, ਕਹਿੰਦੇ ਉਹ ਆਪਣੇ ਪੱਤਿਆਂ ਤੱਕ ਪਾਣੀ ਨਹੀਂ ਆਉਣ ਦਿੰਦਾ। ਉਹਨੂੰ ਕਿਸੇ ਨੇ ਕਿਹਾ ਤੂੰ ਗੰਦਗੀ ਦੇ ਵਿੱਚ ਕਿਉਂ ਰਹਿ ਰਿਹਾ ਹੈ? ਕਹਿੰਦਾ ਮੇਰੀ ਅਸਲ ਜ਼ਿੰਦਗੀ ਤੇ ਇਹੀ ਹੈ, ਇਹਦੇ ਵਿੱਚੋਂ ਹੀ ਮੈਨੂੰ ਖੁਰਾਕ ਮਿਲਦੀ ਹੈ, ਪਰ ਮੈਂ ਇਹਦੇ ਤੋਂ ਫਿਰ ਵੀ ਦੂਰ ਆ। ਆਹ ਸੰਸਾਰ ਦੇ ਵਿੱਚ ਅਸੀਂ ਰਹਿੰਦੇ ਆ, ਸੰਸਾਰ ਦੇ ਨਾਲ ਚੱਲਣਾ ਪੈਣਾ, ਪਰ ਸੰਸਾਰ ਤੋਂ ਉੱਪਰ ਉੱਠ ਕੇ ਪ੍ਰਮਾਤਮਾ ਦੇ ਨਾਲ ਅਸੀਂ ਗੱਲ ਕਰੀਏ, ਕਹਿੰਦੇ ਫਿਰ ਪ੍ਰਮਾਤਮਾ ਦੇ ਵਿੱਚ ਮਿਲ ਜਾਣਾ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਗੱਲੀ ਜੋਗ ਨਾ ਹੋਈ, ਕਹਿੰਦੇ ਗੱਲਾਂ ਦੇ ਨਾਲ ਜੋਗ ਕਮਾਇਆ ਨਹੀਂ ਜਾਣਾ, ਗੱਲਾਂ ਦੇ ਨਾਲ ਪਰਮਾਤਮਾ ਦੇ ਨਾਲ ਜੁੜਿਆ ਨਹੀਂ ਜਾਣਾ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਆ, ਕਹਿੰਦੇ ਪੂਛਤ ਪਥਕ ਤੈ ਮਾਰਗ ਨ ਧਾਰੈ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਐ। ਕਹਿੰਦੇ ਗੱਲਾਂ ਦੇ ਨਾਲ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨਹੀਂ ਜਾਇਆ ਜਾਂਦਾ। ਪੂਛਤ ਹੈ ਵੈਦ ਖਾਤ ਔਖਦ ਨ ਸੰਜਮ ਸੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਕਹਿੰਦੇ ਵੈਦ ਤੋਂ ਦਵਾਈ ਲਿਆ ਕੇ ਖਾਧੀ ਨਹੀਂ, ਕਹਿੰਦੇ ਇਸ ਤਰ੍ਹਾਂ ਰੋਗ ਨਹੀਂ ਮਿਟਿਆ ਕਰਦਾ। ਪਰ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਗੱਲੀ ਜੋਗ ਨਾ ਹੋਏ, ਕਹਿੰਦੇ ਗੱਲਾਂ ਦੇ ਨਾਲ ਕਿਤੇ ਰੱਬ ਮਿਲਿਆ ਕਰਦਾ। ਕਹਿੰਦੇ ਆਹ ਹੱਥ ਵਿੱਚ ਡੰਡਾ ਫੜ ਲਿਆ, ਪਾਟੇ ਹੋਏ ਕੱਪੜੇ ਪਾ ਲਏ, ਕਹਿੰਦੇ ਪਿੰਡੇ ਤੇ ਸਵਾਹ ਮਲ ਲਈ, ਕਹਿੰਦੇ ਇਹਦੇ ਨਾਲ ਰੱਬ ਮਿਲ ਜੂ ਤੈਨੂੰ। ਕੰਨਾਂ ਦੇ ਵਿੱਚ ਮੁੰਦਰਾਂ ਪਾ ਲਈਆਂ ਤੇ ਸਿਰ ਨੂੰ ਮੁਨਵਾ ਲਿਆ, ਕਹਿੰਦੇ ਇਹਦੇ ਨਾਲ ਰੱਬ ਮਿਲ ਜੂ ਤੈਨੂੰ, ਕਹਿੰਦੇ ਨਹੀਂ ਮਿਲਦਾ। ਕਹਿੰਦੇ ਇਹ ਭੁਲੇਖਾ ਕੱਢ ਦੇ ਮਨ ਚੋਂ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਕਹਿੰਦੇ ਅਸਲ ਦੇ ਵਿੱਚ ਆ ਜਿਹੜੀਆਂ ਸਾਡੀਆਂ ਅੱਖਾਂ ਨੇ ਨਾ, ਇਹ ਕਹਿੰਦੇ ਇੱਕ ਨੂੰ ਤੇ ਮਾੜਾ ਵੇਖਦੀਆਂ ਨੇ, ਇੱਕ ਨੂੰ ਚੰਗਾ ਵੇਖਦੀਆਂ ਨੇ। ਕਹਿੰਦੇ ਜਿੱਦੇ ਸਾਰਿਆਂ ਨੂੰ ਇੱਕੋ ਜਿਹਾ ਵੇਖਣ ਲੱਗ ਗਈਆਂ ਅੱਖਾਂ, ਕਹਿੰਦੇ ਅਸਲ ਦੇ ਵਿੱਚ ਉਹਦੇ ਸਮਝੀ ਕਿ ਅਸਲ ਜੋਗ ਤੇ ਹੁਣ ਕਮਾਇਆ ਮੈਂ। ਕਹਿੰਦੇ ਜਿੱਦੇ ਆਪਣੀ ਭੈਣ ਨੂੰ ਤੇ ਦੂਜੇ ਦੀ ਭੈਣ ਨੂੰ ਇੱਕੋ ਜਿਹਾ ਵੇਖਣ ਲੱਗ ਗਿਆ, ਅਸਲ ਦੇ ਵਿੱਚ ਉਹਦੇ ਸਮਝੀ ਕਿ ਅਸਲ ਜੋਗ ਤੇ ਅੱਜ ਕਮਾਇਆ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਕਹਿੰਦੇ ਇੱਕੋ ਨਜ਼ਰ ਨਾਲ ਸਾਰਿਆਂ ਨੂੰ ਬਰਾਬਰ ਜਾਣਨ ਲੱਗ ਲੱਗ ਗਿਆ ਜਿੱਦੇ, ਅਸਲ ਦੇ ਵਿੱਚ ਉਹਦੇ ਸਮਝੀ ਕਿ ਅਸਲ ਜੋਗ ਤੇ ਹੁਣ ਕਮਾਇਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਹੋਰ ਵੀ ਸਮਝਾ ਰਹੇ ਹੈ, ਕਹਿੰਦੇ ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਕਹਿੰਦੇ ਜੇ ਬੰਦਾ ਕਹੇ ਮੈਂ ਮਸਾਣਾ ਦੇ ਵਿੱਚ, ਮੜੀਆਂ ਦੇ ਵਿੱਚ ਜਾ ਕੇ ਭਗਤੀ ਕਰਾਂਗਾ, ਜੋਗ ਨਾ ਤਾੜੀ ਲਾਈਐ, ਕਹਿੰਦੇ ਵੱਡੀਆਂ ਵੱਡੀਆਂ ਸਮਾਧੀਆਂ ਲਾ ਲੇ, ਕਹਿੰਦੇ ਇਸ ਤਰ੍ਹਾਂ ਵੀ ਰੱਬ ਨਹੀਂ ਮਿਲਦਾ। ਕਹਿੰਦੇ ਜੋਗ ਨਾ ਬਾਹਰ ਮੜੀ ਮਸਾਣੀ, ਜੇ ਮੜੀਆਂ ਦੇ ਵਿੱਚ ਰੱਬ ਮਿਲਦਾ ਹੁੰਦਾ ਤਾਂ ਗੁਰੂ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਮੜੀ ਮਸਾਣੀ ਜੇ ਮਿਲੈ ਵਿੱਚ ਖੱਡਾਂ ਚੂਹੇ। ਕਹਿੰਦੇ ਜੇ ਮੜੀਆਂ ਦੇ ਵਿੱਚ ਰੱਬ ਮਿਲਦਾ ਹੁੰਦਾ ਜਾ ਕੇ, ਕਹਿੰਦੇ ਫਿਰ ਉੱਥੇ ਤੇ ਚੂਹਿਆਂ ਤੇ ਸੱਪਾਂ ਨੂੰ ਮਿਲ ਜਾਂਦਾ, ਕਿਉਂਕਿ ਉਹ ਤੇ ਰਹਿੰਦੇ ਹੀ ਉੱਥੇ ਨੇ। ਮੜੀ ਮਸਾਣੀ ਜੇ ਮਿਲੈ ਵਿੱਚ ਖੱਡਾਂ ਚੂਹੇ, ਕਹਿੰਦੇ ਉੱਥੇ ਜਾ ਕੇ ਵੀ ਰੱਬ ਨਹੀਂ ਮਿਲਦਾ। ਹਾਂ, ਇੱਕ ਗੱਲ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਮੜੀਆਂ ਦੇ ਵਿੱਚ ਜਾ ਕੇ ਬਹਿ ਗਏ। ਕਿਸੇ ਨੇ ਆਖਿਆ, ਸੱਚੇ ਪਾਤਸ਼ਾਹ ਮੜੀਆਂ 'ਚ ਕਿਉਂ ਬਹਿ ਗਏ? ਕਹਿੰਦੇ ਅਸੀਂ ਕਰਨਾ ਸੱਚ ਦਾ ਪ੍ਰਚਾਰ। ਕਹਿੰਦੇ ਲੋਕ ਵੱਧ ਤੋਂ ਵੱਧ ਸਾਨੂੰ ਮਾਰ ਕੇ ਆ ਮੜੀਆਂ ਤੱਕ ਲਿਆਉਣਗੇ, ਕਹਿੰਦੇ ਅਸੀਂ ਤੇ ਪਹਿਲਾਂ ਹੀ ਆ ਗਏ ਆ, ਪਰ ਕਹਿੰਦੇ ਅਸੀਂ ਪ੍ਰਚਾਰ ਸੱਚ ਦਾ ਕਰਨਾ, ਸੱਚ ਦੇ ਪ੍ਰਚਾਰ ਤੇ ਕਹਿੰਦੇ ਲੋਕਾਂ ਨੇ ਫਿਰ ਬਹੁਤ ਕੁਝ ਕਹਿਣਾ। ਕਹਿੰਦੇ ਅਸੀਂ ਤੇ ਪਹਿਲਾਂ ਪ੍ਰਚਾਰ ਇੱਥੋਂ ਕਰ ਰਹੇ ਹਾਂ ਕਿ ਅਸੀਂ ਤੇ ਮਰ ਚੁੱਕੇ ਹਾਂ ਪਹਿਲਾਂ ਹੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅਸੀਂ ਤੇ ਸਭ ਤੋਂ ਪਹਿਲਾਂ ਆ ਕੇ ਇੱਥੇ ਬਹਿ ਗਏ ਆ, ਪਰ ਜੇ ਬੰਦਾ ਕਹੇ ਮੈਂ ਮੜੀਆਂ ਦੇ ਵਿੱਚ ਰਹਿ ਕੇ ਰੱਬ ਨੂੰ ਪਾ ਲਾਂਗਾ, ਕਹਿੰਦੇ ਇਸ ਤਰ੍ਹਾਂ ਪਾਇਆ ਨਹੀਂ ਜਾਣਾ। ਜੋਗ ਨ ਦੇਸ ਦਸੰਤਰ ਭਵਿਐ, ਜੋਗ ਨ ਤੀਰਥ ਨਹਾਈਐ। ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾ ਦੇਸ ਦਸੰਤਰ ਭਵਿਆਂ ਤੋਂ ਪਰਮਾਤਮਾ ਮਿਲਦਾ, ਨਾ ਕਹਿੰਦੇ ਤੀਰਥਾਂ ਤੇ ਨਹਾਇਆਂ ਤੋਂ ਰੱਬ ਮਿਲਦਾ। ਠੀਕ ਹੈ, ਤੀਰਥਾਂ ਤੇ ਜਾ ਕੇ ਬੰਦਾ ਲੋਕ ਕਹਿਣ ਲੱਗ ਜਾਣਗੇ ਕਿ ਇਹ ਤੇ ਰੱਬ ਦਾ ਭਗਤ ਹੈ ਵੱਡਾ, ਪਰ ਕਹਿੰਦੇ ਤੀਰਥਾਂ ਤੇ ਜਾ ਕੇ ਰੱਬ ਨਹੀਂ ਮਿਲਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਰਹੇ ਆ ਜੀ, ਜੋਗ ਨ ਦੇਸ ਦਸੰਤਰ ਭਵਿਐ। ਕਹਿੰਦੇ ਚਾਹੇ ਇੱਕ ਦੇਸ਼ ਛੱਡ ਕੇ ਦੂਜੇ ਦੇਸ਼ ਵਗ ਜਾਓ, ਦੂਜੇ ਦੇਸ਼ ਨੂੰ ਛੱਡ ਕੇ ਤੀਜੇ 'ਚ ਵਗ ਜਾਓ, ਕਹਿੰਦੇ ਐ ਰੱਬ ਥੋੜਾ ਮਿਲਦਾ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਇੱਕ ਥਾਂ ਤੇ ਕਿਹਾ ਕਿ ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਹਿੰਦੇ ਦੇਸ਼ ਤੇ ਛੱਡਿਆ, ਦੂਜੇ ਦੇਸ਼ ਚਲਿਆ ਗਿਆ, ਕਹਿੰਦੇ ਜਿਹੜੇ ਪੰਜ ਵਿਕਾਰ ਸੀ ਉਹਨਾਂ ਨੂੰ ਵੀ ਨਾਲੇ ਲੈ ਗਿਆ। ਕਹਿੰਦੇ ਛੱਡਣੇ ਤੇ ਉਹ ਸੀ, ਜੇ ਦੇਸ਼ ਦੂਜੇ 'ਚ ਜਾਣਾ, ਕਹਿੰਦੇ ਵਿਕਾਰ ਛੱਡਣੇ ਸੀ ਫਿਰ ਤੇ ਪਰਮਾਤਮਾ ਨਾਲ ਸਾਂਝ ਬਣ ਸਕਦੀ, ਪਰ ਕਹਿੰਦੇ ਜਦੋਂ ਵਿਕਾਰ ਤੇ ਛੱਡੇ ਨਹੀਂ, ਤੀਰਥਾਂ ਦੇਸ਼ਾਂ ਦੇ ਵਿੱਚ ਘੁੰਮਣ ਦੇ ਨਾਲ ਕਹਿੰਦੇ ਰੱਬ ਥੋੜਾ ਮਿਲਦਾ। ਜੋਗ ਨਾ ਤੀਰਥ ਨਹਾਈਐ, ਕਹਿੰਦੇ ਨਹਾਉਣ ਦੇ ਨਾਲ ਵੀ ਰੱਬ ਨਹੀਂ ਮਿਲਦਾ। ਜੇ ਨਹਾਉਣ ਦੇ ਨਾਲ ਰੱਬ ਮਿਲਦਾ ਹੁੰਦਾ ਤਾਂ ਭਗਤ ਕਬੀਰ ਸਾਹਿਬ ਕਹਿੰਦੇ ਐ, ਲੌਕੀ ਅੱਠ ਸੱਠ ਤੀਰਥ ਨਹਾਈ ਕੌੜਾਪਨ ਧੋ ਨਾ ਜਾਈ। ਕਹਿੰਦੇ ਕੌੜ ਤੁੰਬੇ ਨੂੰ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਾਤਾ, ਪਰ ਉਹਦੇ ਅੰਦਰੋਂ ਕੁੜੱਤਣ ਨਹੀਂ ਗਈ। ਜੇ ਸਾਡੇ ਅੰਦਰੋਂ ਕੁੜੱਤਣੇ ਨਹੀਂ ਗਈ, ਸਾਡੇ ਅੰਦਰੋਂ ਈਰਖ ਹੀ ਨਹੀਂ ਨਿਕਲਿਆ, ਸਾਡੇ ਅੰਦਰੋਂ ਵੈਰ ਵਿਰੋਧ ਹੀ ਨਹੀਂ ਨਿਕਲਿਆ, ਤੇ ਕਹਿੰਦੇ ਫਿਰ ਤੀਰਥਾਂ ਤੇ ਨਹਾ ਕੇ ਤੇਰਾ ਫਾਇਦਾ ਕੀ ਹੋਇਆ? ਕਹਿੰਦੇ ਜੇ ਤੇਰੇ ਅੰਦਰੋਂ ਤੇ ਬਦਲਾਅ ਆਇਆ ਹੀ ਨਹੀਂ, ਕਹਿੰਦੇ ਫਿਰ ਤੀਰਥਾਂ ਤੇ ਜਾ ਕੇ ਰੱਬ ਨਹੀਂ ਮਿਲਿਆ ਕਰਦਾ।
ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆ ਦੁਨੀਆ ਦੇ ਵਿੱਚ ਰਹਿ ਕੇ, ਕਾਲਖ ਦੇ ਵਿੱਚ ਰਹਿ ਕੇ ਪਰਮਾਤਮਾ ਦੇ ਨਾਲ, ਨਿਰੰਜਨ ਦੇ ਨਾਲ, ਉਹਦੇ ਨਾਲ ਜੁੜਨ ਦੇ ਨਾਲ ਕਹਿੰਦੇ ਫਿਰ ਅਸਲੀ ਜੋਗ ਇਹ ਹੈ ਕਿ ਅਸਲੀ ਜੋਗ ਕਮਾ ਲਿਆ ਮੈਂ। ਸਤਿਗੁਰ ਭੇਟੈ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ। ਕਹਿੰਦੇ ਜਿੱਦੇ ਸਤਿਗੁਰੂ ਮਿਲ ਜਾਂਦਾ ਨਾ ਸਾਨੂੰ, ਸਤਿਗੁਰ ਭੇਟੈ ਤਾਂ ਸਹਸਾ ਟੁੱਟੈ, ਜਿਹੜੇ ਸਾਡੇ ਅੰਦਰ ਡਰ ਬਣੇ ਹੋਏ ਨੇ, ਸਹਿਸੇ ਬਣੇ ਹੋਏ ਨੇ, ਕਹਿੰਦੇ ਉਹ ਸਾਰੇ ਟੁੱਟ ਜਾਂਦੇ ਆ। ਧਾਵਤ ਵਰਜ ਰਹਾਈਐ, ਮਾੜਿਆਂ ਕੰਮਾਂ ਤੋਂ ਬੰਦਾ ਰੁਕ ਜਾਂਦਾ। ਕਹਿੰਦੇ ਫਿਰ ਸਤਿਗੁਰ ਭੇਟੈ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਿਜਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚੈ ਪਾਈਐ। ਕਹਿੰਦੇ ਜਿੱਦੇ ਪਰਮਾਤਮਾ ਦੇ ਨਾਲ ਜੁੜ ਗਿਆ ਨਾ, ਕਹਿੰਦੇ ਜਿਵੇਂ ਝਰਨਾ ਵਗਦਾ ਨਾ, ਝਰਨਾ ਕਦੇ ਰੁਕਿਆ ਨਹੀਂ ਕਰਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਿਜਰ ਝਰੈ ਸਹਿਜ ਧੁਨ ਲਾਗੈ, ਕਹਿੰਦੇ ਅੰਦਰ ਝਰਨਾ ਵਗ ਜਾਣਾ, ਵਗਣ ਲੱਗ ਜਾਣਾ। ਕਹਿੰਦੇ ਉਹ ਵਗਣਾ ਕਦੋਂ ਹੈ? ਘਰ ਹੀ ਪਰਚਾ ਪਾਈਐ। ਕਹਿੰਦੇ ਪਰਮਾਤਮਾ ਨੂੰ ਤੇ ਆਹ ਹਿਰਦੇ ਦੇ ਵਿੱਚੋਂ ਹੀ ਵੇਖਣਾ ਪੈਣਾ, ਘਰੋਂ ਹੀ ਵੇਖਣਾ ਪੈਣਾ। ਕਹਿੰਦੇ ਹਿਰਦੇ ਦੇ ਵਿੱਚੋਂ ਹੀ ਪਰਮਾਤਮਾ ਮਿਲ ਜਾਣਾ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆ ਦੁਨੀਆ ਦੇ ਵਿੱਚ ਰਹਿ ਕੇ, ਕਾਲਖ ਦੇ ਵਿੱਚ ਰਹਿ ਕੇ ਪਰਮਾਤਮਾ ਦੇ ਨਾਲ ਜੁੜ ਜਾਈਏ ਤਾਂ ਕਹਿੰਦੇ ਅਸਲੀ ਜੋਗ ਕਮਾ ਲਿਆ। ਕਹਿੰਦੇ ਨਾਨਕ ਜੀਵਤਿਆ ਮਰ ਰਹੀਐ, ਐਸਾ ਜੋਗ ਕਮਾਈਐ। ਕਹਿੰਦੇ ਅਸਲ ਦੇ ਵਿੱਚ ਬੰਦਾ ਜਿਉਂਦਾ ਮਰਿਆ ਹੋਣਾ ਚਾਹੀਦਾ। ਉਹ ਕਿਵੇਂ? ਕਿ ਮਾੜਿਆਂ ਕੰਮਾਂ ਵੱਲੋਂ ਮਰ ਗਿਆ, ਚੰਗਿਆਂ ਕੰਮਾਂ ਵੱਲ ਜਿਉਂਦਾ ਹੋ ਗਿਆ। ਅਸੀਂ ਮਾੜਿਆਂ ਕੰਮਾਂ ਵੱਲ ਜਿਉਂਦੇ ਫਿਰਦੇ ਆ ਤੇ ਚੰਗਿਆਂ ਕੰਮਾਂ ਵੱਲੋਂ ਮਰੇ ਹੋਏ ਆ। ਅਸੀਂ ਆਉਂਦੇ ਹੀ ਨਹੀਂ, ਅਸੀਂ ਚੰਗਿਆਂ ਕੰਮਾਂ ਵੱਲ ਤੁਰਨ ਨੂੰ ਰਾਜੀ ਨਹੀਂ, ਭਾਵ ਕਿ ਮਰੇ ਹੋਏ ਆ। ਤੇ ਜਿੱਧਰ ਨੂੰ ਮਾੜਾ ਕੰਮ ਹੋਵੇ ਉਧਰ ਨੂੰ ਭੱਜੇ ਜਾਂਦੇ ਆ, ਭਾਵ ਕਿ ਉਧਰ ਨੂੰ ਜਿਉਂਦੇ ਆ ਅਸੀਂ। ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿੰਨਾ ਚਿਰ ਤੂੰ ਆਪਣੇ ਆਪ ਨੂੰ ਅੰਦਰੋਂ ਮਾਰਦਾ ਨਹੀਂ ਨਾ, ਮਾੜਿਆਂ ਕੰਮਾਂ ਵੱਲੋਂ ਮਾਰਦਾ ਨਹੀਂ ਆਪਣੇ ਆਪ ਨੂੰ, ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਕਹਿੰਦੇ ਜਿੱਦੇ ਆਪਣੇ ਆਪ ਨੂੰ ਅੰਦਰੋਂ ਮਾਰ ਲਿਆ ਨਾ, ਮਾੜਿਆਂ ਕੰਮਾਂ ਚੋਂ ਪਾਸਾ ਹਟ ਗਿਆ, ਇੱਕ ਪਾਸੇ ਹਟ ਗਿਆ, ਕਹਿੰਦੇ ਅਸਲ ਉੱਦੇ ਸਮਝੀ ਕਿ ਮੈਂ ਅਸਲੀ ਜੋਗ ਤੇ ਅੱਜ ਕਮਾਇਆ। ਕਹਿੰਦੇ ਬਾਜੈ ਬਾਝੋਂ ਸਿੰਘੀ ਬਾਜੈ, ਤਉ ਨਿਰਭਉ ਪਦ ਪਾਈਐ। ਕਹਿੰਦੇ ਜਿਹੜੀ ਉਹ ਸਿੰਗੀ ਵਜਾਈ ਜਾਂਦੀ ਹੈ ਨਾ, ਕਹਿੰਦੇ ਬਾਜੇ ਤੋਂ ਬਿਨਾਂ ਹੀ ਵੱਜੇ, ਹਵਾ ਤੋਂ ਬਿਨਾਂ ਹੀ ਵੱਜੇ। ਜਿਵੇਂ ਬਾਜਾ ਵਜਾਇਆ ਜਾਂਦਾ ਨਾ, ਉਹ 'ਚ ਹਵਾ ਭਰੀ ਜਾਂਦੀ ਹੈ ਤਾਂ ਵੱਜਦਾ ਹੈ। ਕਹਿੰਦੇ ਜਦੋਂ ਸਾਡੇ ਅੰਦਰ ਉਹ ਬਾਜਾ ਵੱਜਣਾ ਨਾ, ਬਾਜਾ ਪਵਨ ਵਜਾਇਆ, ਕਹਿੰਦੇ ਉਹ ਸਾਡੇ ਅੰਦਰ ਬਾਜਾ ਇਸੇ ਤਰ੍ਹਾਂ ਹੀ ਵੱਜਣਾ ਵੱਜਣਾ ਚਾਹੀਦਾ। ਬਾਜੇ ਬਾਝੋਂ ਸਿੰਘੀ ਵਾਜੈ ਤਉ ਨਿਰਭਉ ਪਦ ਪਾਈਐ। ਕਹਿੰਦੇ ਫਿਰ ਉਹ ਪਦ ਮਿਲ ਜਾਣਾ ਨਿਰਭਉ ਪਦ, ਜਿਵੇਂ ਭਗਤ ਧਰੂ ਨੂੰ ਜਿਹੜਾ ਪਦ ਮਿਲ ਗਿਆ ਸੀ, ਕਹਿੰਦੇ ਉਹ ਪਦਵੀ ਤੇ ਉਹਨੇ ਫਿਰ ਪਹੁੰਚ ਜਾਣਾ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਕਹਿੰਦੇ ਆ ਦੁਨੀਆ ਦੇ ਵਿੱਚ ਰਹਿ ਕੇ, ਆ ਕਾਲਖ ਦੇ ਵਿੱਚ ਰਹਿ ਕੇ ਉਸ ਨਿਰੰਜਨ ਪਰਮਾਤਮਾ ਨੂੰ ਪਾ ਲਿਆ ਜਿਹਨੇ, ਅਸਲ ਦੇ ਵਿੱਚ ਕਹਿੰਦੇ ਉਹਨੇ ਜੋਗ ਕਮਾ ਲਿਆ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਤੇ ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਕਿ ਆਹ ਤਰੀਕਿਆਂ ਦੇ ਨਾਲ ਰੱਬ ਨਹੀਂ ਮਿਲਣਾ, ਆਪਣੇ ਘਰ 'ਚ ਰਹਿ ਕੇ, ਆ ਦੁਨੀਆ ਦੇ ਵਿੱਚ ਰਹਿ ਕੇ ਜੋਗ ਕਮਾਉਣਾ ਪੈਣਾ। ਕਹਿੰਦੇ ਫਿਰ ਪਰਮਾਤਮਾ ਦੇ ਵਿੱਚ ਤੁਸੀਂ ਅਭੇਦ ਹੋ ਸਕਦੇ ਹੋ। ਬਾਜੇ ਬਾਝੋਂ ਸਿੰਘੀ ਵਾਜੈ ਤਉ ਨਿਰਭਉ ਪਦ ਪਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।